ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ।
ਪੰਜਾਬੀ ਗਾਇਕ ਸਤਵਿੰਦਰ ਬੁੱਗੇ ਨੇ ਆਪਣੇ ਭਰਾ ਨੂੰ ਚੱਲਦੇ ਲਾਈਵ 'ਚ ਕੁੱਟਿਆ। ਜੀ ਹਾਂ, ਸਤਵਿੰਦਰ ਬੁੱਗੇ ਅਤੇ ਉਸ ਦੇ ਭਰਾ ਦਵਿੰਦਰ ਸਿੰਘ ਬੁੱਗਾ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ satwinder bugga ਆਪਣੇ ਭਰਾ ਉੱਪਰ ਡੰਡਿਆਂ ਨਾਲ ਹਮਲਾ ਕਰਦਾ ਨਜ਼ਰ ਆ ਰਿਹਾ ਹੈ। ਦਰਅਸਲ ਦੋਵਾਂ ਵਿਚਾਲੇ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਅਤੇ ਖੇਤਾਂ ਵਿੱਚ ਹੀ ਦੋਵਾਂ ਦੀ ਇਸ ਗੱਲ ਨੂੰ ਲੈ ਕੇ ਮੁੜ ਤੋਂ ਝੜਪ ਹੋਈ ਹੈ, ਜਿਸ ਵਿੱਚ ਸਤਵਿੰਦਰ ਬੁੱਗੇ ਨੇ ਆਪਣੇ ਭਰਾ ਦਵਿੰਦਰ ਸਿੰਘ ਬੁੱਗਾ ਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ ਹੈ। ਦਵਿੰਦਰ ਬੁੱਗਾ ਨੇ ਇਲਜ਼ਾਮ ਲਾਇਆ ਕਿ satwinder bugga ਨੇ ਉਸ ਦੀ ਪੱਗ ਉਤਾਰ ਦਿੱਤੀ ਅਤੇ ਬਾਅਦ 'ਚ ਫਿਰ ਉਸ ਤੇ ਹਮਲਾ ਵੀ ਕਰ ਦਿੱਤਾ, ਜਿਸ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਦੋਸਤੋ, ਆ ਲਾਈਵ ਐ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ। ਦੋਸਤੋ, ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ, ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਹੈ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆਹ ਖੜਾ, ਇਹਨੇ ਮੇਰੀ ਚਾਬੀ ਖੋਹ ਲਈ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ।
ਦਰਅਸਲ ਦੋਵਾਂ ਵਿਚਾਲੇ ਖੇਤ ਵਿੱਚ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਕੁਝ ਦਿਨ ਪਹਿਲਾਂ ਸਤਵਿੰਦਰ ਬੁੱਗੇ ਵੱਲੋਂ ਇੱਕ ਖੇਤ ਵਿੱਚ ਸਬਜ਼ੀਆਂ ਲਗਾਈਆਂ ਗਈਆਂ ਸੀ, ਪਰ ਬਾਅਦ ਵਿੱਚ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਦਵਿੰਦਰ ਬੁੱਗਾ ਨੇ ਉਹਨਾਂ ਸਬਜ਼ੀਆਂ ਤੇ ਪਾਣੀ ਲਾ ਕੇ ਮੁੜ ਤੋਂ ਆਪਣੇ ਨਵੇਂ ਬੂਟੇ ਲਾ ਦਿੱਤੇ, ਜਿਸ ਕਾਰਨ ਦੋਵਾਂ ਵਿਚਾਲੇ ਵਿਵਾਦ ਹੋਰ ਵੀ ਵੱਧ ਗਿਆ ਸੀ। ਪਰ ਹੁਣ satwinder bugga ਨੇ ਆਪਣੇ ਭਰਾ ਦਵਿੰਦਰ ਬੁੱਗਾ ਤੇ ਚੱਲਦੇ ਲਾਈਵ 'ਚ ਹਮਲਾ ਕੀਤਾ ਹੈ। ਉਸ ਤੇ ਸੋਟੀਆਂ ਨਾਲ ਕਈ ਵਾਰ ਕੀਤੇ ਗਏ। ਇੱਕ ਵਾਰ ਮੁੜ ਤੋਂ ਦੇਖੋ satwinder bugga ਦੀ ਹਮਲਾ ਕਰਨ ਦੀ ਇਹ ਪੂਰੀ ਵੀਡੀਓ।
ਆ ਦੇਖੋ, ਇਹ ਮਾਰ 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 ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ।
ਦੱਸ ਦਈਏ ਕਿ ਕੁਝ ਦਿਨ ਪਹਿਲਾਂ satwinder bugga ਵੀ ਇਸੇ ਤਰ੍ਹਾਂ Facebook ਤੇ ਲਾਈਵ ਹੋਏ ਸੀ, ਜਿੱਥੇ ਉਹਨਾਂ ਨੇ ਆਪਣੇ ਭਰਾ ਤੇ ਇਲਜ਼ਾਮ ਲਾਏ ਸੀ ਕਿ ਉਹ ਉਸ ਦੀ ਜ਼ਮੀਨ ਤੇ ਕਬਜ਼ਾ ਕਰ ਰਿਹਾ ਹੈ। ਉਸ ਵੀਡੀਓ ਦੇ ਕੁਝ ਅੰਸ਼ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਸੀ ਵੀ ਅਗਲਾ ਅਪਡੇਟ ਮੈਂ ਤੁਹਾਨੂੰ ਦੱਸੂਗਾ। ਇਹ ਦਵਿੰਦਰ ਸਿੰਘ ਭੋਲਾ, ਇਹਨੇ ਆ ਮੇਰੀ ਮੋਟਰ ਹੈ, ਆ ਨੌਕਰ ਹੈ ਦਾ, ਇਹਨੇ ਆਹ ਮੇਰੀ ਮੋਟਰ ਦੇ ਉੱਤੇ, ਆ ਮੇਰੀ ਮੋਟਰ ਹੈ, ਦਰਵਾਜ਼ਾ ਏ, ਇਹ ਮੇਰਾ ਕੋਠਾ ਏ।
ਸਤਿਕਾਰਯੋਗ ਦੋਸਤੋ,
ਇਹ ਇੱਥੇ ਇਹ ਮੈਂ ਹੁਣੇ ਸਬਜ਼ੀਆਂ ਲਾਈਆਂ ਤੇ ਇਹਨੇ ਇਹ ਸਬਜ਼ੀਆਂ ਲਾ ਕੇ ਮੇਰੀਆਂ ਸਬਜ਼ੀਆਂ ਦੇ ਵਿੱਚ ਪਾਣੀ ਦੁਬਾਰਾ ਪਾ ਕੇ ਇਹ ਇੱਥੇ ਇਹ ਬੂਟੇ ਲਾ ਰਿਹਾ ਹੈ।
ਆ ਬੁੱਗਾ ਦੇਖੋ, ਇਹ ਮੇਰੀ ਜ਼ਮੀਨ ਆ ਸਰ।
ਇਹ ਇੱਥੇ ਇਹ ਬੂਟੇ ਲਾ ਰਿਹਾ ਹੈ। ਇਹ ਮੇਰਾ ਬੋਰ ਹੈ, ਇਹ ਬੋਰ ਹੈ, ਇਹ ਮੇਰਾ ਚਬੱਚਾ ਏ, ਇਹ ਮੇਰਾ ਚਬੱਚਾ ਏ, ਇਹ
ਬੁੱਗੇ ਨੇ ਅੰਬ ਲਾਏ ਆ ਬੁੱਗੇ ਨੇ ਇੱਥੋਂ। ਸਰਕਾਰਯੋਗ ਦੋਸਤ, ਆ ਬੁੱਗੇ ਨੇ ਇੱਥੋਂ ਮੇਰੇ ਚਾਰ ਵਾਰੀ ਮੇਥੇ ਪੱਟੇ ਆ ਮੇਰੇ ਦੋਸਤੋ। ਆ ਬੁੱਗੇ ਨੇ ਕਿਹਾ ਮੇਰਾ ਖੇਤ ਆ, ਸਾਰੇ ਨੂੰ ਪੁੱਛਿਆ ਜਾਵੇ, ਆ ਕਣਕ ਕਿਹਦੀ ਹੈ?
ਮੇਰਾ ਟਰਾਂਸਫਾਰਮਰ ਹੈ, ਇਹ ਮੇਰਾ ਟਰਾਂਸਫਾਰਮਰ ਹੈ, ਇਹ ਮੇਰਾ ਚਬੱਚਾ ਏ।
ਆ ਕਣਕ ਕਿਹਦੀ ਆ ਸਰ ਬੁੱਗੇ?
ਹਾਲਾਂਕਿ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ satwinder bugga ਦੇ ਭਰਾ ਦਵਿੰਦਰ ਸਿੰਘ ਬੁੱਗਾ ਦੀ ਪਤਨੀ ਦੀ ਮੌਤ ਹੋ ਗਈ ਹੈ ਅਤੇ ਉਸ ਦੇ ਭਰਾ ਨੇ ਇਸ ਲਈ satwinder bugga ਨੂੰ ਜ਼ਿੰਮੇਵਾਰ ਦੱਸਿਆ ਹੈ। ਦਵਿੰਦਰ ਬੁੱਗਾ ਦਾ ਇਲਜ਼ਾਮ ਹੈ ਕਿ satwinder bugga ਨੇ ਉਸ ਦੀ ਪਤਨੀ ਨੂੰ ਧੱਕੇ ਮਾਰੇ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਰ ਫਿਲਹਾਲ ਇਹ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ ਅਤੇ Central Punjab TV ਇਸ ਦੀ ਪੁਸ਼ਟੀ ਨਹੀਂ ਕਰਦਾ। Bureau report, Central Punjab TV.